ਉਹ ਵਕਤ ਕਦੇ ਵੀ ਨਹੀਂ ਭੁੱਲਣਾ, ਜਦ ਵਿਹੜੇ ਵਿੱਚ ਮੰਜੇ ਡਾਹ ਲੈਂਦੇ ਸੀ। ਅੰਬ ਦਾ ਅਚਾਰ ਰੋਟੀ ਨਾਲ ਗੰਢਾ ਸਿਖਰ ਦੁਪਹਿਰੇ ਖਾ ਲੈਂਦੇ ਸੀ। ਨਾ ਚਿੱਤਰਹਾਰ ਨਾ ਟੈਲੀਵਿਜ਼ਨ, ਰਲ ਮਿਲ ਬਾਤਾਂ ਪਾ ਲੈਂਦੇ ਸੀ। ਉਹ ਵਕਤ ਕਦੇ ਵੀ ਨਹੀਂ ਭੁੱਲਣਾ, ਜਦ ਵਿਹੜੇ ਵਿੱਚ ਮੰਜੇ ਡਾਹ ਲੈਂਦੇ ਸੀ। ਮੂਹਰੇ ਚੁੱਲ੍ਹਾ, ਪਿੱਛੇ ਮੱਟੀ, ਨਾਲ ਕੰਧੋਲੀ ਤੇ ਇੱਕ ਹਾਰਾ, ਵਿੱਚ ਚੌਂਕੇ ਦੇ ਜਾ ਬਹਿੰਦੇ ਸੀ। ਰੋਟੀ ਲਾਹੁੰਦੀ ਬੇਬੇ ਕੋਲੋਂ ਇੱਲਤ ਕਰਦੇ ਕਰਦੇ ਸਿਰ 'ਚ ਫੂਕਣੀ ਖਾ ਲੈਂਦੇ ਸੀ। ਉਹ ਵਕਤ ਕਦੇ ਵੀ ਨਹੀਂ ਭੁੱਲਣਾ, ਜਦ ਵਿਹੜੇ ਵਿੱਚ ਮੰਜੇ ਡਾਹ ਲੈਂਦੇ ਸੀ, ਜਦ ਵਿਹੜੇ ਵਿੱਚ ਮੰਜੇ ਡਾਹ ਲੈਂਦੇ ਸੀ। ਸਾਡੇ ਵਿਹੜੇ ਦੋ ਤਿੰਨ ਅਮਲੀ ਸੈਨਤ ਨਾਲ ਬੁਲਾ ਲੈਂਦੇ ਸੀ। ਮੋਹਰ ਛਾਪ ਦੇ ਨਾਲ ਬੀੜੀਆਂ ਲਾਲਚ ਦੇ ਹੱਟੀ ਤੋਂ ਮੰਗਵਾ ਲੈਂਦੇ ਸੀ। ਘਰ ਆਏ ਨੂੰ ਬਾਪੂ ਹੋਰੀਂ ਏਸੇ ਗੱਲ ਤੋਂ ਢਾਹ ਲੈਂਦੇ ਸੀ। ਉਹ ਵਕਤ ਕਦੇ ਵੀ ਨਹੀਂ ਭੁੱਲਣਾ, ਜਦ ਵਿਹੜੇ ਵਿੱਚ ਮੰਜੇ ਡਾਹ ਲੈਂਦੇ ਸੀ, ਇੱਕ ਟੇਬਲ ਫੈਨ ਲਗਾ ਲੈਂਦੇ ਸੀ। ਚਿੜੀ ਬੱਲਾ ਨਾ ਗੇਮ ਵੀਡੀਓ, ਗਲੀਆਂ ਵਿੱਚ ਰੇਲ ਭਜਾ ਲੈਂਦੇ ਸੀ। ਇੱਕ ਦੈਂਗੜ ਜਿਹੇ ਮੁੰਡੇ ਨੂੰ ਫੜ ਮੂਹਰੇ ਇੰਜਣ ਲਾ ਲੈਂਦੇ ਸੀ। ਨਾ ਟੂਰ ਸੀ ਬੰਬੇ ਗੋਆ ਦੇ, ਕੋਲ ਭੂਆ ਨਾਨਕੇ ਜਾ ਲੈਂਦੇ ਸੀ। ਨਾ ਟੂਰ ਸੀ ਬੰਬੇ ਗੋਆ ਦੇ, ਕੋਲ ਭੂਆ ਨਾਨਕੀ ਜਾ ਲੈਂਦੇ ਸੀ। ਉਹ ਵਕਤ ਕਦੇ ਵੀ ਨਹੀਂ ਭੁੱਲਣਾ, ਜਦ ਵਿਹੜੇ ਵਿੱਚ ਮੰਜੇ ਡਾਹ ਲੈਂਦੇ ਸੀ, ਇੱਕ ਟੇਬਲ ਫੈਨ ਲਗਾ ਲੈਂਦੇ ਸੀ। ਨਾ ਬਰਗਰ ਪੀਜ਼ੇ ਹੁੰਦੇ ਸੀ, ਨਾ ਬਰਗਰ ਪੀਜ਼ੇ ਹੁੰਦੇ ਸੀ, ਪੂੜੇ ਖੀਰ ਗੁਲਗੁਲੇ ਖਾ ਲੈਂਦੇ ਸੀ। ਸੂਟ ਬੂਟ ਨਾ ਪੈਂਟ ਕੋਟ, ਬਸ ਜੋ ਮਿਲਦਾ ਉਹੀ ਪਾ ਲੈਂਦੇ ਸੀ। ਉਹ ਵਕਤ ਕਦੇ ਵੀ ਨਹੀਂ ਭੁੱਲਣਾ, ਜਦ ਵਿਹੜੇ ਵਿੱਚ ਮੰਜੇ ਡਾਹ ਲੈਂਦੇ ਸੀ, ਇੱਕ ਟੇਬਲ ਫੈਨ ਲਗਾ ਲੈਂਦੇ ਸੀ, ਜਦ ਵਿਹੜੇ ਵਿੱਚ ਮੰਜੇ ਡਾਹ ਲੈਂਦੇ ਸੀ।